ਦੇਸ਼ ਵਿੱਚ ਬਣਿਆ ਜਹਾਜ਼ੀ ਬੇੜਾ INS ਵਿਕਰਾਂਤ ਦੇ ਅੱਜ ਪਾਣੀ ਵਿੱਚ ਉਤਰਦੇ ਹੀ ਭਾਰਤ ਨੇ ਆਪਣੀ ਨੇਵੀ ਦੀ ਰਣਨੀਤਕ ਤੇ ਜੰਗੀ ਸਮਰੱਥਾ ਨੂੰ ਅਤੇ ਜ਼ਿਆਦਾ ਮਾਰਕ ਪ੍ਰਭਾਵਸ਼ਾਲੀ ਬਣਾਉਣ ਦੀ ਦਿਸ਼ਾ ਵਿੱਚ ਇੱਕ ਹੋਰ ਇਤਿਹਾਸਕ ਕਦਮ ਵਧਾ ਲਿਆ ਹੈ। ਦੱਖਣੀ ਨੇਵੀ ਕਮਾਨ ਵਿੱਚ ਆਯੋਜਿਤ ਇੱਕ ਸਮਾਗਮ ਦੌਰਾਨ ਰੱਖਿਆ ਮੰਤਰੀ ਏਕੇ ਐਂਟਨੀ ਦੀ ਮੌਜੂਦਗੀ ਵਿੱਚ ਉਹਨਾਂ ਦੀ ਪਤਨੀ ਐਲਿਜ਼ਾਬੇਥ ਐਂਟਨੀ ਨੇ ਇਸ ਵਿਸ਼ਾਲ ਜੰਗੀ ਜਹਾਜ਼ ਨੂੰ ਸਮੁੰਦਰ ਵਿੱਚ ਉਤਾਰਨ ਦੀ ਰਸਮ ਪੂਰੀ ਕੀਤੀ। ਇਸ ਜਹਾਜ਼ ਦਾ ਨਿਰਮਾਣ ਕੋਚੀਨ ਸ਼ਿਪ ਯਾਰਡ ਲਿਮਟਿਡ ਨੇ ਕੀਤਾ ਹੈ। ਕਰੀਬ 40,000 ਟਨ ਦੀ ਸਮਰੱਥਾ ਵਾਲੇ ਇਸ ਜਹਾਜ਼ੀ ਬੇੜੇ ਦੇ ਨਿਰਮਾਣ ਦਾ 55% ਕਾਰਜ ਇਸੇ ਸ਼ਿਪ ਯਾਰਡ ਵਿੱਚ ਪੂਰਾ ਹੋਇਆ ਹੈ। ਇਸ ਜਹਾਜ਼ ਨੂੰ 2018 ਵਿੱਚ ਨੇਵੀ ਵਿੱਚ ਸ਼ਾਮਲ ਕੀਤਾ ਜਾਵੇਗਾ। ਇਸ ਤੇ ਰੂਸ ਵਿੱਚ ਬਣੇ ਮਿਗ 29 ਅਤੇ ਹਲਕੇ ਲੜਾਕੂ ਜਹਾਜ਼ਾਂ ਤੋਂ ਇਲਾਵਾ ਕੋਮੋਵ 31 ਹੈਲੀਕਾਪਟਰ ਤੈਨਾਤ ਕੀਤੇ ਜਾ ਸਕਣਗੇ। 265 ਮੀਟਰ ਲੰਮੇ ਅਤੇ 60 ਮੀਟਰ ਚੌੜੇ ਇਸ ਜਹਾਜ਼ੀ ਬੇੜੇ ਵਿੱਚ ਡੀਜ਼ਲ ਨਾਲ ਚੱਲਣ ਵਾਲੇ 8 ਜਨਰੇਟਰ ਲੱਗੇ ਨੇ, ਜੋ 4 ਮੈਗਾਵਾਟ ਊਰਜਾ ਦਾ ਉਤਪਾਦਨ ਕਰ ਉਸ ਦੀ ਊਰਜਾ ਦੀਆਂ ਜ਼ਰੂਰਤਾਂ ਦੀ ਪੂਰਤੀ ਕਰਨਗੇ। ਭਾਰਤ ਇਸ ਪਹਿਲੇ ਦੇਸੀ ਜਹਾਜ਼ ਬੇੜੇ ਤੋਂ ਬਾਅਦ ਵਿਸ਼ਵ ਦੇ ਉਹਨਾਂ 94 ਦੇਸ਼ਾਂ ਦੇ ਸਮੂਹ ਵਿੱਚ ਸ਼ਾਮਲ ਹੋ ਗਿਆ ਹੈ, ਜਿਨ੍ਹਾਂ ਨੂੰ ਜਹਾਜ਼ੀ ਬੇੜੇ ਦੇ ਡਿਜ਼ਾਈਨ, ਨਿਰਮਾਣ ਅਤੇ ਸੰਰਚਨਾਤਮਕ ਕਾਰਜਾਂ ਵਿੱਚ ਤਕਨੀਕੀ ਮੁਹਾਰਤ ਹੈ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।